ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ, ਬੱਚੇ, ਮਾਪੇ, ਸਾਡਾ ਸਟਾਫ ਤੇ ਸਾਡੇ ਪਿੰਡ ਦੇ ਮੋਹਤਬਰ ਜਿਹੜੇ ਨੇ। ਸਾਡਾ 10ਵੀਂ ਕਲਾਸ ਦਾ ਰਿਜ਼ਲਟ ਆਇਆ 2024 ਦਾ ਔਰ ਬਹੁਤ ਵਧੀਆ ਰਿਜ਼ਲਟ ਆਇਆ। ਬੱਚਿਆਂ ਨੇ ਬਹੁਤ ਮਿਹਨਤ ਕੀਤੀ ਆ। ਇਸ ਸਬੰਧ ਦੇ ਵਿੱਚ ਅਸੀਂ ਬੱਚਿਆਂ ਨੂੰ ਸਨਮਾਨਿਤ ਕਰਨ ਲਈ ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ ਜੀ। ਤੇ ਇੱਕ ਹੋਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿਹੜੀਆਂ ਸਭ ਤੋਂ ਪਹਿਲੀਆਂ ਪੰਜ ਪੋਜੀਸ਼ਨਾਂ ਆ, ਉਹ ਸਾਡੀਆਂ ਬੇਟੀਆਂ ਹੀ ਲਈਆਂ ਆ। ਤੇ ਮੁੰਡਿਆਂ ਦੇ ਬਹੁਤ ਵਧੀਆ ਨੰਬਰ ਆਏ ਆ, ਪਰ ਫਸਟ ਜਿਹੜੀਆਂ ਆਈਆਂ ਆ, ਉਹ ਤਿੰਨੋਂ ਬੇਟੀਆਂ ਹੀ ਆ। ਫਸਟ ਨੰਬਰ ਤੇ ਸਾਡੀ ਪ੍ਰੀਤੀ ਬਾਲਾ ਆਈ ਆ ਬੇਟੀ, ਪਹਿਲਾਂ ਵੀ ਬਹੁਤ ਵਧੀਆ ਨੰਬਰ ਲੈਂਦੀ ਰਹੀ ਆ ਔਰ ਐਤਕੀਂ 91% ਲੈ ਕੇ ਸਕੂਲ ਚੋਂ ਫਸਟ ਆਈ ਆ। ਔਰ ਸੈਕਿੰਡ ਤੇ ਕਵਲਜੀਤ ਕੌਰ ਆ ਤੇ ਹੁਸਨਪ੍ਰੀਤ ਕੌਰ ਆ, ਉਹਨਾਂ ਦੋਵਾਂ ਦੇ 90-90% ਨੰਬਰ ਆ, 90-90%, ਐਂਡ ਮੁਮਤਾਜ ਕੌਰ ਜਿਹੜੀ ਆ, ਉਹਦੇ 89% ਆ। ਇਹ ਜਿਹੜੇ ਆ ਸਾਡੇ ਟੌਪਰ ਨੇ ਔਰ ਬਾਕੀ ਬੱਚਿਆਂ ਦੇ ਵੀ ਸਾਰਿਆਂ ਦੇ ਮੋਰ ਦੈਨ 85% ਨੰਬਰ ਨੇ, ਅਰਾਊਂਡ ਸਾਰਿਆਂ ਦੇ 90%, ਔਰ ਉਹ ਵੀ ਥੋੜ੍ਹੇ ਬਹੁਤੇ ਨੰਬਰਾਂ ਦਾ ਫਰਕ ਕੋਈ ਇੰਨਾ ਜ਼ਿਆਦਾ ਮੈਟਰ ਨਹੀਂ ਕਰਦਾ ਤੇ ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਆ ਔਰ ਮਾਪਿਆਂ ਨੂੰ, ਔਰ ਸਭ ਤੋਂ ਜ਼ਰੂਰੀ ਜਿਹੜੇ ਸਾਡੇ ਕਲਾਸ ਇੰਚਾਰਜ ਨੇ ਸੁਖਵੰਤ ਸਿੰਘ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਤੇ ਬੱਚਿਆਂ ਨੂੰ ਇਸ ਪੋਜੀਸ਼ਨ ਤੇ ਪਹੁੰਚਾਇਆ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇੱਥੇ ਇਕੱਤਰ ਹੋਏ ਸਾਰੇ, ਸਾਡੇ ਕਲਾਸ ਦਾ ਕੱਲ੍ਹ ਪੰਜਾਬ ਬੋਰਡ ਸਿੱਖਿਆ ਐਜੂਕੇਸ਼ਨ ਬੋਰਡ ਦਾ ਕੱਲ੍ਹ ਦਾ 10th ਦਾ ਰਿਜ਼ਲਟ ਆਇਆ, ਜਿਹਦੇ ਵਿੱਚ ਸਾਡੇ ਸਕੂਲ ਦੇ ਬੱਚਿਆਂ ਨੇ ਬਹੁਤ ਵਧੀਆ ਪਰਸੈਂਟੇਜ ਨਾਲ 10th ਪਾਸ ਕੀਤੀ ਹੈ। ਸਾਡੇ ਸਕੂਲ ਦੇ ਫਸਟ ਬੱਚੇ ਦੇ 91% ਆਏ ਆ, ਉਹਨਾਂ ਦਾ ਨਾਮ ਹੈ ਪ੍ਰੀਤੀ ਬਾਲਾ, ਸੈਕਿੰਡ ਕਵਲਜੀਤ ਕੌਰ, ਹੁਸਨਪ੍ਰੀਤ ਕੌਰ ਐਂਡ ਲਾਸਟ ਫੋਰਥ ਆਈ ਹੈ ਸਾਡੀ ਮੁਮਤਾਜ ਕੌਰ। ਸਾਡੇ ਸਾਰੇ ਬੱਚਿਆਂ ਦੇ 85 ਤੋਂ ਅਬਵ ਪਰਸੈਂਟੇਜ ਮਾਰਕਸ ਨੰਬਰ ਆਏ ਆ। ਅਸੀਂ ਬਹੁਤ ਹੀ ਵਧਾਈਆਂ ਦਿੰਦੇ ਹਾਂ ਇਹਨਾਂ ਬੱਚਿਆਂ ਨੂੰ, ਇਹਨਾਂ ਬੱਚਿਆਂ ਦੇ ਪੇਰੈਂਟਸ ਨੂੰ, ਜਿਨ੍ਹਾਂ ਨੇ ਸਾਡਾ ਸਾਥ ਦੇ ਕੇ ਆਪਣੇ ਬੱਚਿਆਂ ਨੂੰ ਇਸ ਪੋਜੀਸ਼ਨ ਤੱਕ ਪਹੁੰਚਾਇਆ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦੇਸ਼ ਦੇ ਮਹਾਨ ਯੋਧੇ ਸ਼ਹੀਦ ਸ਼ਾਮ ਸਿੰਘ ਅਟਾਰੀ, ਜਿਨ੍ਹਾਂ ਦੇ ਨਾਂ ਤੇ ਸਾਡਾ ਇਹ ਸਕੂਲ ਆ ਸ਼ਹੀਦ ਸ਼ਾਮ ਸਿੰਘ ਅਟਾਰੀ, ਅਤੇ ਉਸ ਸਕੂਲ ਨੂੰ ਸਥਾਪਿਤ ਕਰਨ ਵਾਲੇ ਸਰਦਾਰ ਸੋਹਣ ਸਿੰਘ ਜੀ ਮਾਸਟਰ, ਜਿਨ੍ਹਾਂ ਦੇ ਨਾਂ ਨਾਲ ਸਕੂਲ ਜਾਣਿਆ ਜਾਂਦਾ, ਔਰ ਇਸ ਸਕੂਲ ਦੇ ਪ੍ਰਿੰਸੀਪਲ ਗੁਰਜੋਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾਇਆ, ਤੇ ਸਾਡੇ ਮੇਰੇ ਦੋਸਤ ਹੈਪੀ ਜੀ ਪੱਤਰਕਾਰ, ਉਹਨਾਂ ਦੀ ਬੇਟੀ ਪ੍ਰੀਤੀ ਬਾਲਾ, ਜਿਹਨੇ ਕਿ ਸਕੂਲ ਦੇ ਵਿੱਚੋਂ 91% ਨੰਬਰ ਲੈ ਕੇ ਪਹਿਲਾ ਸਥਾਨ ਹਾਸਲ ਕੀਤਾ। ਤੇ ਸਾਨੂੰ ਬੜੀ ਖੁਸ਼ੀ ਆ ਕਿ ਸਾਡੀ ਪਿੰਡ ਵਾਸਤੇ ਮਾਣ ਵਾਲੀ ਗੱਲ ਆ, ਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੇਟੀ ਕਿਸੇ ਵੱਡੇ ਮੁਕਾਮ ਤੇ ਪਹੁੰਚ ਕੇ ਤੇ ਸਾਡੇ ਪਿੰਡ ਦਾ ਨਾਂ ਰੌਸ਼ਨ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਮਾਣ ਵਾਲੀ ਗੱਲ ਆ, ਸ਼ਹੀਦ ਸ਼ਾਮ ਸਿੰਘ ਅਟਾਰੀ ਪਬਲਿਕ ਸਕੂਲ ਸਭਰਾ, ਜਿੱਥੇ ਸਾਡੇ ਬੱਚਿਆਂ ਨੇ ਪਹਿਲੇ ਨੰਬਰ ਤੇ ਆ ਕੇ ਪ੍ਰੀਤੀ ਬਾਲਾ ਨੇ ਸਥਾਨ ਹਾਸਲ ਕੀਤਾ। ਇਸ ਕਰਕੇ ਅਸੀਂ ਮਾਂ-ਬਾਪ ਨੂੰ ਬਹੁਤ ਬਹੁਤ ਵਧਾਈਆਂ। ਵੀਰ ਗੁਰਜੋਤ ਸਿੰਘ, ਵੀਰ ਸੁਖਵੰਤ ਸਿੰਘ, ਬਹੁਤ ਬਹੁਤ ਜਿਨ੍ਹਾਂ ਨੇ ਮਿਹਨਤ ਕਰਕੇ ਬੱਚਿਆਂ ਨੂੰ ਅੱਗੇ ਲਿਆਂਦਾ, ਧੰਨਵਾਦ ਕਰਦੇ ਇਹਨਾਂ ਦਾ ਜੀ। ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਸ਼ਾਮ ਸਿੰਘ ਅਟਾਰੀ ਪਬਲਿਕ ਸਕੂਲ, ਇਹ ਬਹੁਤ ਬੱਚੀਆਂ ਨੇ ਜਿਹੜਾ ਸਾਡਾ ਪਿੰਡ ਦਾ ਜਿਹੜਾ ਨਾਂ ਰੋਸ਼ਨ ਕੀਤਾ ਵਾ, ਪ੍ਰੀਤੀ ਬਾਲਾ ਤੇ ਗੁਰਜੋਤ ਸਿੰਘ ਪ੍ਰਿੰਸੀਪਲ, ਜਿਨ੍ਹਾਂ ਨੇ ਇਹ ਸਦਕਾ ਸਾਰੇ ਟੀਚਰਾਂ ਨੇ ਮਿਹਨਤ ਕਰਕੇ ਸਾਡੇ ਸਭਰਾਵਾਂ ਦਾ ਜਿਹੜਾ ਬਹੁਤ ਬੱਚੀਆਂ ਨੇ ਸਿਰ ਉੱਚਾ ਕੀਤਾ ਵਾ। ਅਸੀਂ ਸਾਰੇ ਸਟਾਫ ਦਾ, ਸਾਰੇ ਬੱਚਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਪ੍ਰੀਤੀ ਬਾਲਾ ਵਾ ਅਤੇ ਮੈਂ 10th class ਦੇ ਵਿੱਚ ਪੜ੍ਹਦੀ ਹਾਂ ਅਤੇ ਸ਼ਹੀਦ ਸ਼ਾਮ ਸਿੰਘ ਅਟਾਰੀ ਪਬਲਿਕ ਸਕੂਲ ਸਭਰਾ ਦੇ ਵਿੱਚ ਮੈਂ ਪੜ੍ਹਦੀ ਹਾਂ ਅਤੇ ਮੇਰੀ ਫਸਟ ਪੋਜੀਸ਼ਨ ਆਈ ਆ ਕਲਾਸ 10th ਦੇ ਵਿੱਚੋਂ 91% ਆਏ ਆ ਅਤੇ ਮੈਂ ਸਾਰੇ ਸਕੂਲ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਟੀਚਰਸ ਨੇ ਮੈਨੂੰ ਇੰਨਾ ਵਧੀਆ ਪੜ੍ਹਾਇਆ ਵੀ ਮੈਂ ਫਸਟ ਪੋਜੀਸ਼ਨ ਲੈ ਸਕਾਂ। Thank you. Teacher ਬਣਨਾ ਚਾਹੁੰਦੀ ਅੱਗੇ।
ਹੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੁਸਨਪ੍ਰੀਤ ਕੌਰ ਆ, ਮੈਂ 10th class ਵਿੱਚ ਪੜ੍ਹਦੀ ਹਾਂ। ਮੈਂ ਕੱਲ੍ਹ ਹੀ ਸਾਡੇ ਸਕੂਲ ਦਾ ਰਿਜ਼ਲਟ ਡਿਕਲੇਅਰ ਹੋਇਆ ਵਾ ਅਤੇ ਮੈਨੂੰ 90 ਪਰਸੈਂਟੇਜ ਆਈ ਆ ਅਤੇ ਮੈਂ ਆਪਣੇ ਸਕੂਲ ਦਾ ਅਤੇ ਆਪਣੇ ਪੇਰੈਂਟਸ ਦਾ ਧੰਨਵਾਦ ਕਰਦੀ ਜਿਨ੍ਹਾਂ ਨੇ ਮੈਨੂੰ ਇੰਨਾ ਪੜ੍ਹਾਇਆ ਅਤੇ ਮਤਲਬ ਕਿ ਇੰਨਾ ਅੱਗੇ ਆਉਣ ਦਾ ਯਤਨ ਕੀਤਾ ਅਤੇ ਸਾਡੇ ਸਕੂਲ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ। ਅਤੇ ਅੱਗੇ ਮੈਂ ਚਾਹੁੰਦੀ ਹਾਂ ਕਿ ਹਾਂ ਇਸ ਤਰ੍ਹਾਂ ਹੀ ਮਤਲਬ ਕਿ ਕਰਾਂ, ਮੇਰੇ ਟੀਚਰ ਵੀ ਮੇਰੇ ਨਾਲ ਇਸ ਤਰ੍ਹਾਂ ਹੀ ਸਾਥ ਦੇਣ ਅਤੇ ਪੇਰੈਂਟਸ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਵਲਜੀਤ ਕੌਰ ਆ। ਮੈਂ ਸ਼ਹੀਦ ਸ਼ਾਮ ਸਿੰਘ ਅਟਾਰੀ ਸਕੂਲ ਵਿੱਚ 10th class ਦੀ ਸਟੂਡੈਂਟ ਹਾਂ। ਕੱਲ੍ਹ ਮੇਰਾ ਬੋਰਡ ਰਿਜ਼ਲਟ ਆਇਆ ਵਾ। ਮੈਂ ਸੈਕਿੰਡ ਪੋਜੀਸ਼ਨ 90% ਮਾਰਕਸ ਨਾਲ ਲੈ ਕੇ ਲਈ ਆ। ਮੈਂ ਆਪਣੇ ਟੀਚਰਸ ਦਾ, ਆਪਣੇ ਪੇਰੈਂਟਸ ਦਾ ਬਹੁਤ thank you ਕਰਦੀ ਹਾਂ ਕਿ ਉਹਨਾਂ ਮੇਰੀ ਇੰਨੀ ਹੈਲਪ ਕੀਤੀ ਤਾਂ ਮੈਂ ਇਹ ਵਾਲੀ ਪੋਜੀਸ਼ਨ ਲੈ ਸਕੀ ਹਾਂ। ਮੈਂ ਆਪਣੇ ਟੀਚਰਸ ਦਾ ਬਹੁਤ thank you ਕਰੂੰਗੀ ਕਿ ਮੈਨੂੰ ਉਹਨਾਂ ਨੇ ਇੰਨਾ ਚੰਗਾ ਪੜ੍ਹਾਇਆ ਅਤੇ ਮੇਰੀ second position I. Thank you. Next.